ਮੁਰਦਾਬਾਦ, ਮੁਰਦਾਬਾਦ!
ਕੇਂਦਰ ਸਰਕਾਰ ਹਾਏ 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 ਹਾਏ! ਸੈਂਟਰ ਸਰਕਾਰ ਹਾਏ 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 ਹਾਏ!
ਗਰੀਬਾਂ ਦਾ ਹੱਕ ਖਾਣ ਦੀ ਸਰਕਾਰ ਹਾਏ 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 ਹਾਏ!
ਸਰਕਾਰ ਹਾਏ ਹਾਏ!
ਇਹਨੂੰ ਥੱਲੇ ਕਰੋ।
ਮੋਦੀ ਸਰਕਾਰ ਹਾਏ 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 ਹਾਏ! ਮੋਦੀ ਸਰਕਾਰ ਹਾਏ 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 ਹਾਏ!
ਮੋਦੀ ਸਰਕਾਰ ਹਾਏ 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 ਹਾਏ! ਮੋਦੀ ਸਰਕਾਰ ਹਾਏ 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 ਹਾਏ! ਬੀਜੇਪੀ ਸਰਕਾਰ ਹਾਏ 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 ਹਾਏ! ਬੀਜੇਪੀ ਸਰਕਾਰ ਹਾਏ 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 ਹਾਏ! ਬੀਜੇਪੀ ਸਰਕਾਰ ਹਾਏ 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 ਹਾਏ! ਇਹ ਕੀ ਹੋਇਆ? ਮੋਦੀ ਮੋਇਆ। ਇਹ ਕੀ ਹੋਇਆ? ਮੋਦੀ ਮੋਇਆ। ਇਹ ਕੀ ਇਹ ਕੀ ਹੋਇਆ? ਮੋਦੀ ਮੋਇਆ। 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 ਮੋਦੀ ਮੋਇਆ।
ਕੇਂਦਰ ਦੀ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਮੋਦੀ ਸਰਕਾਰ ਦੇ ਖਿਲਾਫ ਜਿਹੜਾ ਪ੍ਰੋਟੈਸਟ ਹੈ, ਜੋ ਕਿ ਮਨਰੇਗਾ ਇੱਕ ਗਰੀਬਾਂ ਦੇ
ਪੰਜਾਬੀ ਤੇ ਲਗਾ ਅੱਗ ਲਾਓਗੇ।
ਇੱਥੇ ਇੱਕ ਅਖਬਾਰ ਸੀ ਲਾਓ ਇੱਥੇ।
ਠਹਿਰ ਠਹਿਰ ਠਹਿਰ, ਸਭ
ਨਾ ਨਾ, ਤੇਰੇ ਬਾਹਰ ਨੂੰ ਬੁੱਢੀ ਲਾਸ਼।
ਆਪਣੇ ਬੰਦੇ ਥੋੜੀ ਸਾੜਦੇ, ਸਾਡਾ ਕੁੜੀ ਹੈ। ਅਸੀਂ ਉਹਨੂੰ ਸਾੜਦਾ, ਬੰਦੇ ਥੋੜੀ ਸਾੜਦਾ।
ਹਾਏ ਹਾਏ ਹਾਏ! ਮੋਦੀ ਸਰਕਾਰ ਹਾਏ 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 ਹਾਏ! ਮੋਦੀ ਸਰਕਾਰ ਹਾਏ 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 ਹਾਏ!
ਕੇਂਦਰ ਸਰਕਾਰ ਹਾਏ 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 ਹਾਏ! ਕੇਂਦਰ ਸਰਕਾਰ ਹਾਏ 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 ਹਾਏ! ਕੇਂਦਰ ਸਰਕਾਰ ਹਾਏ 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 ਹਾਏ! ਮੋਦੀ ਸਰਕਾਰ।
ਦੀ ਸਰਕਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਗਵਾਈ 'ਚ ਚੱਲਦੀ ਹੈ। ਉਹਨੇ ਪਹਿਲਾਂ ਤਿੰਨ ਕਾਲੇ ਕਾਨੂੰਨ ਕਿਸਾਨਾਂ ਦੇ ਖਿਲਾਫ ਪਾਸ ਕੀਤੇ ਸੀ। ਉਸ ਤੋਂ ਇਲਾਵਾ ਲਗਾਤਾਰ ਕਿਸਾਨਾਂ ਨੇ ਪ੍ਰੋਟੈਸਟ ਕੀਤਾ। ਇਹ ਸਿੱਧਾ ਪੰਜਾਬ ਤੇ ਅਟੈਕ, ਹਮਲਾ ਹੈ ਭਾਰਤੀ ਜਨਤਾ ਪਾਰਟੀ ਮੋਦੀ ਸਰਕਾਰ ਦਾ। ਉਹ ਕਾਨੂੰਨ ਵਾਪਸ ਹੋਏ। ਉਸ ਤੋਂ ਬਾਅਦ ਹੁਣ ਇਹਨਾਂ ਨੇ ਮਜ਼ਦੂਰਾਂ ਤੇ ਇਹ ਜਿਹੜਾ ਕਾਲਾ ਕਾਨੂੰਨ ਲਿਆ ਕੇ, ਮਨਰੇਗਾ ਨੂੰ ਖਤਮ ਕਰਕੇ, ਰੋਜ਼ਗਾਰ ਦਾ ਜਿਹੜਾ ਸਾਧਨ ਖਤਮ ਕਰਕੇ ਮਜ਼ਦੂਰਾਂ ਦਾ, ਹੁਣ ਇਹ ਕਾਨੂੰਨ ਲਿਆ ਰਿਹਾ ਹੈ। ਔਰ ਇਹ ਕਿਸਾਨ ਔਰ ਮਜ਼ਦੂਰਾਂ ਦੇ ਖਿਲਾਫ, ਖਾਸ ਕਰਕੇ ਪੰਜਾਬ ਦੇ ਖਿਲਾਫ ਇਹ ਭਾਰਤੀ ਜਨਤਾ ਪਾਰਟੀ ਦੀ ਨਰਿੰਦਰ ਮੋਦੀ ਸਰਕਾਰ ਹੈ, ਉਹਦੇ ਅਸੀਂ ਵਿਰੋਧ ਦੇ ਅੰਦਰ ਅੱਜ ਜਿਹੜਾ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਹੈ ਔਰ ਮੋਦੀ ਸਰਕਾਰ ਦਾ ਪੁਤਲਾ ਸਾੜਿਆ ਹੈ। ਇਹ ਮਾਝਾ ਜੋਨ ਵੱਲੋਂ ਅਸੀਂ ਪੁਤਲਾ ਸਾੜਿਆ ਹੈ ਔਰ ਲਗਾਤਾਰ ਜ਼ਿਲ੍ਹੇ ਲੈਵਲ ਤੇ ਵੀ ਅਸੀਂ ਸਾੜਨੇ ਹੈ, ਜਿੰਨਾ ਚਿਰ ਇਹ ਕਾਨੂੰਨ ਵਾਪਸ ਨਹੀਂ ਹੁੰਦਾ। ਅੱਜ ਦਾ ਜਿਹੜਾ ਸਾਡਾ ਪ੍ਰੋਟੈਸਟ ਹੈ, ਇਹ ਪੂਰੇ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇਹ ਇੱਥੇ ਅੱਜ ਪ੍ਰੋਟੈਸਟ ਕੀਤਾ ਹੈ, ਇਹ ਪੁਤਲਾ ਸਾੜਿਆ ਹੈ।
ਲੇਕਿਨ ਮਨਸ਼ਾ ਕੀ ਲੱਗਦੀ ਹੈ ਨਾਮ ਬਦਲਣ ਦੀ? ਉਹਨਾਂ ਕਹਿਣਾ ਕਿ ਜੀ ਰਾਮ ਜੀ ਨਾਮ ਰੱਖਿਆ ਹੈ, ਉਹਦੇ ਨਾਲ ਲੋਕਾਂ ਨੂੰ ਜਿਹੜਾ ਫਾਇਦਾ ਹੋਵੇਗਾ।
ਦੇਖੋ, ਜੀ ਰਾਮ ਜੀ ਦੇ ਨਾਲ ਇਹਨਾਂ ਸਾਡਾ ਜਿਹੜਾ ਮਨਰੇਗਾ ਦਾ ਮਤਲਬ ਕਿ ਮਹਾਤਮਾ ਗਾਂਧੀ ਜੀ ਦੇ ਨਾਂ ਤੇ ਇਹ ਬਣਿਆ ਸੀ, ਨਰੇਗਾ ਜਿਹੜਾ ਸੀ ਨਹਿਰੂ ਜੀ ਦੇ ਨਾਂ ਤੇ ਬਣਿਆ ਸੀ। ਅਸੀਂ ਕਿਸੇ ਧਾਰਮਿਕ ਵਾਦ ਵਿਵਾਦ 'ਚ ਨਹੀਂ ਪੈਣਾ ਚਾਹੁੰਦੇ ਔਰ ਭਾਰਤੀ ਜਨਤਾ ਪਾਰਟੀ ਧਾਰਮਿਕ ਤੌਰ ਤੇ ਲੋਕਾਂ ਦੀਆਂ ਭਾਵਨਾਵਾਂ ਭਟਕਾ ਕੇ ਲੋ- ਇਹ ਦੇਸ਼ ਦੇ ਉੱਪਰ ਰਾਜ ਕਰਨਾ ਚਾਹੁੰਦੀ ਹੈ ਔਰ ਪੰਜਾਬ ਦੇ ਅੰਦਰ ਵੀ ਰਾਜ ਕਰਨਾ ਚਾਹੁੰਦੀ ਹੈ। ਤੋ ਰਾਮ ਜੀ ਜਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਜਾਂ ਅੱਲਾ ਜੀ ਜਾਂ ਪਰਮੇਸ਼ਵਰ ਕੋਈ ਵੀ ਏਕ ਹੈ। ਕਿਸੇ ਨੂੰ ਪਰਮੇਸ਼ਵਰ ਦੇ ਨਾਂ ਤੇ ਕੋਈ ਇਹਦਾ ਹੁਣ ਸਾਨੂੰ ਇਸ ਤਰ੍ਹਾਂ ਇਸ ਗੱਲ ਦਾ ਨਹੀਂ ਹੈ, ਸਾਨੂੰ ਇਸ ਗੱਲ ਦਾ ਹੈ ਕਿ ਮਜ਼ਦੂਰਾਂ ਔਰ ਕਿਸਾਨਾਂ ਤੇ ਹਮਲਾ ਹੈ ਔਰ ਅਸੀਂ ਉਹਨਾਂ ਦੇ ਮਜ਼ਦੂਰਾਂ ਔਰ ਕਿਸਾਨਾਂ ਦੇ ਹੱਕ 'ਚ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ ਤਾਂ ਜੇ ਇਹ ਕਾਲਾ ਕਾਨੂੰਨ ਵਾਪਸ ਹੋ ਸਕੇ।
ਲੇਕਿਨ ਉਹਨਾਂ ਦਾ ਕਹਿਣਾ ਹੈ ਕਿ ਮਹਾਤਮਾ ਗਾਂਧੀ ਜੀ ਦੀ ਤਸਵੀਰ ਉਤਰਵਾ ਕੇ ਭਗਵੰਤ ਮਾਨ ਸਰਕਾਰ ਨੇ ਪੰਜਾਬ 'ਚ ਪਹਿਲਾਂ ਹੀ ਗਾਂਧੀ ਜੀ ਦਾ ਕਤਲ ਕੀਤਾ।
ਇਸ ਤਰ੍ਹਾਂ ਨਹੀਂ ਜੇ ਮਹਾਤਮਾ ਗਾਂਧੀ ਜੀ ਦੀ ਤਸਵੀਰ ਹਟਾ ਕੇ ਬਾਬਾ ਸਾਹਿਬ ਅੰਬੇਡਕਰ ਦਾ ਕੋਈ ਸਨਮਾਨ ਨਹੀਂ, ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਲਿਖਿਆ, ਜਿਹਨੇ ਪਚਾਸੀ ਪਰਸੈਂਟ ਲੋਕਾਂ ਨੂੰ ਇਸ ਦੇਸ਼ ਦੇ ਅੰਦਰ ਜੀਣ ਦਾ ਹੱਕ ਦਿੱਤਾ, ਪੜ੍ਹਾਈ ਲਿਖਾਈ, ਦਲਿਤ ਪਿਛੜੇ ਸਮਾਜ ਦੇ ਲੋਕਾਂ ਨੂੰ, ਔਰਤਾਂ ਨੂੰ ਅਧਿਕਾਰ ਦਿੱਤੇ, ਕਿ ਉਹਦਾ ਸਨਮਾਨ ਨਹੀਂ ਬਣਦਾ? ਕਿ ਭਗਤ ਸਿੰਘ ਜੀ ਦਾ ਸਨਮਾਨ ਨਹੀਂ ਬਣਦਾ, ਜਿਨ੍ਹਾਂ ਨੇ ਦੇਸ਼ ਵਾਸਤੇ ਨੌਜਵਾਨ ਹੁੰਦਿਆਂ ਕੁਰਬਾਨੀ ਦਿੱਤੀ? ਅਸੀਂ ਮਹਾਤਮਾ ਗਾਂਧੀ ਜੀ ਦੇ ਖਿਲਾਫ ਨਹੀਂ ਹੈ, ਲੇਕਿਨ ਜਿਹਨਾਂ ਲੋਕਾਂ ਨੂੰ ਅੱਜ ਤੱਕ ਸਨਮਾਨ ਨਹੀਂ ਮਿਲਿਆ ਸੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ, ਉਹਨਾਂ ਦਾ ਵੀ ਸਨਮਾਨ ਬਣਦਾ ਨਾ, ਉਹਨਾਂ ਨੂੰ ਵੀ ਤਾਂ ਮੌਕਾ ਦੇਣਾ ਚਾਹੀਦਾ ਹੈ। ਮਹਾਤਮਾ ਗਾਂਧੀ ਜੀ ਦੀ ਫੋਟੋ ਹਟਾਉਣ ਦਾ ਮਤਲਬ ਇਹ ਨਹੀਂ ਕਿ ਅੰਬੇਡਕਰ ਔਰ ਭਗਤ ਸਿੰਘ ਦੀ ਫੋਟੋ ਲਗਾਉਣ ਨਾਲ ਗਾਂਧੀ ਜੀ ਦਾ ਸਨਮਾਨ ਘਟਦਾ ਹੈ। ਇਹ ਸਾਰਿਆਂ ਦਾ ਸਨਮਾਨ ਬਰਾਬਰ ਹੈ।
ਕੀ ਸਮਝਦੇ ਹੋ ਕਿ ਅਹ, ਕਿਸ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਇਹਦੇ ਵਿੱਚ ਜਿਹੜੇ ਇਹ ਮਤਲਬ ਕਿ ਉਹ ਜਿਹੜਾ ਮੇਨ ਜਿਹੜਾ ਆਪਾਂ ਇੱਥੇ ਗੱਲ ਕਰੀਏ, ਬੜੀ ਲੰਬੀ ਚੌੜੀ ਗੱਲ ਹੋ ਜਾਂਦੀ ਹੈ। ਉਹ ਜੋ ਇਹਦੇ ਵਿੱਚ ਕਾਨੂੰਨ ਲਿਆ ਰਿਹਾ ਹੈ ਕਿ ਇਹ ਜਿਹੜਾ ਕੇਂਦਰ ਸਰਕਾਰ ਹੈ, ਸੈਂਟਰ ਦੀ ਬੀਜੇਪੀ ਗਵਰਨਮੈਂਟ ਹੈ, ਉਹ ਇਹਦੇ ਵਿੱਚ ਚਾਲੀ ਪਰਸੈਂਟ ਤੋਂ ਹਿੱਸਾ ਸਟੇਟ ਤੋਂ ਲੈਣਾ ਚਾਹੁੰਦੀ ਹੈ ਮਨਰੇਗਾ ਦੇ ਅੰਦਰ, ਜਦ ਕਿ ਪਹਿਲਾਂ ਨੱਬੇ ਪਰਸੈਂਟ ਹਿੱਸਾ ਜਿਹੜਾ ਹੈ ਉਹ ਸੈਂਟਰ ਸਰਕਾਰ ਦਾ ਹੈ। ਸੈਂਟਰ ਸਰਕਾਰ ਨੇ ਇਹ ਕਾਨੂੰਨ ਬਣਾਇਆ ਸੀ, ਤਾਂ ਹੁਣ ਇਹ ਕਹਿੰਦੇ ਚਾਲੀ ਪਰਸੈਂਟ ਸਟੇਟ ਪਾਵੇ ਔਰ ਇਹਨੂੰ ਡਿਜੀਟਲ ਕਰਨਾ ਚਾਹੁੰਦੀ ਹੈ ਆਨਲਾਈਨ। ਤੇ ਜਿਹੜੇ ਪਿੰਡਾਂ ਦੇ ਵਿੱਚ ਮਜ਼ਦੂਰ ਹੈ, ਕਈਆਂ ਕੋਲ ਤਾਂ ਮੋਬਾਈਲ ਹੀ ਹੈ ਨਹੀਂ ਗਿਆ, ਕਈਆਂ ਕੋਲ ਮੋਬਾਈਲ ਨਹੀਂ, ਉਹ ਲੈਪਟਾਪ ਕਿੱਥੋਂ ਲਿਆਉਣਗੇ? ਕਿੱਦਾਂ ਉਹਨਾਂ ਦੀ ਆਨਲਾਈਨ ਹਾਜ਼ਰੀ ਹੋਏਗੀ? ਇਹਦੇ ਨਾਲ ਨਾਲ ਉਹ ਕਹਿਣਾ ਚਾਹੁੰਦੇ, ਮੈਂ ਸਾਰਾ ਸਟੱਡੀ ਕੀਤਾ ਹੈ, ਉਹ ਕਹਿਣਾ ਚਾਹੁੰਦੇ ਆ ਕਿ ਉਹਦੇ ਵਿੱਚ ਅਸੀਂ ਜਿਹੜੀ ਜਿਹੜਾ ਕੰਮ ਦੇਣਾ ਹੈ ਮਨਰੇਗਾ ਦਾ, ਮਜ਼ਦੂਰੀ ਦੇਣੀ ਹੈ, ਉਹ ਵੀ ਕੇਂਦਰ ਡਿਸਾਈਡ ਕਰੇਗਾ ਕਿ ਕਿਹੜਾ ਕੰਮ ਕਿਹੜੇ ਮਜ਼ਦੂਰ ਕੋਲੋਂ ਕਰਾਉਣਾ ਹੈ। ਇਹ ਸਾਰੇ ਦਾ ਸਾਰਾ ਕੰਟਰੋਲ ਆਪਣੇ ਕੋਲ ਰੱਖ ਕੇ ਔਰ ਸਿੱਧੇ ਦਾ ਸਿੱਧਾ ਲੋਕਾਂ ਨੂੰ ਉਹ ਗੁੰਮਰਾਹ ਕਰਕੇ ਆਪਣੇ ਨਾਲ ਜੋੜਨਾ ਚਾਹੁੰਦੇ ਆ। ਇਹਦੇ 'ਚ ਨਾ ਮਨਰੇਗਾ 'ਚ ਕੋਈ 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 ਫਾਲਟ ਸੀਗਾ, ਨਾ ਕੋਈ ਨਰੇਗਾ 'ਚ ਸੀ। ਉਹ ਵਧੀਆ ਅੱਛਾ ਕਾਨੂੰਨ ਹੈ ਔਰ ਸਟੇਟ ਨੂੰ ਹੀ ਪਤਾ ਹੈ, ਪਿੰਡ ਦੇ ਸਰਪੰਚ ਨੂੰ ਪਤਾ ਹੈ, ਐਮਐਲਏ ਨੂੰ ਪਤਾ ਹੈ, ਡੀਸੀ ਨੂੰ ਪਤਾ ਹੈ ਕਿ ਕਿਹੜੇ ਮਜ਼ਦੂਰ ਨੂੰ ਕੀ ਚਾਹੀਦਾ ਹੈ। ਉਹ ਕਾਨੂੰਨ ਜਿਹੜਾ ਇਸ ਹਿਸਾਬ ਦਾ ਬਣਿਆ ਹੋਇਆ, ਇਹ ਅਲੱਗ ਤਰੀਕੇ ਦੇ ਨਾਲ ਇਹ ਲੋਕਾਂ ਨਾਲ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਧੱਕਾ ਔਰ ਧੋਖਾ ਕਰਨਾ ਚਾਹੁੰਦੀ ਹੈ।
ਮੈਂ ਠੇਕੇਦਾਰ ਅਮਰਜੀਤ ਸਿੰਘ, state secretary Majha zone incharge S C wing. ਜੋ ਅੱਜ ਇੱਥੇ ਰੋਸ ਪ੍ਰਦਰਸ਼ਨ ਹੋ ਰਿਹਾ ਅੰਮ੍ਰਿਤਸਰ ਵਿਖੇ ਐਸਸੀ ਵਿੰਗ ਵੱਲੋਂ ਕੀਤਾ ਜਾ ਰਿਹਾ, ਜੋ ਮੋਦੀ ਸਰਕਾਰ ਨੇ ਪਿਛਲੇ ਦਿਨੀ ਮਨਰੇਗਾ ਦੀ ਸਕੀਮ ਪੰਜਾਬ ਦੇ ਅੰਦਰ ਖਤਮ ਕਰਨ ਦੀ ਸੋਚੀ ਆ, ਉਹਦੇ ਵਿਰੋਧ ਦੇ ਵਿੱਚ ਪੂਰੇ ਪੰਜਾਬ ਦੇ ਅੰਦਰ ਥਾਂ ਥਾਂ ਧਰਨੇ ਦਿੱਤੇ ਜਾ ਰਹੇ ਆ, ਪ੍ਰਦਰਸ਼ਨ ਹੋ ਰਿਹਾ। ਇਹ ਮੋਦੀ ਸਰਕਾਰ ਜਿਹੜੀ ਆ ਗਰੀਬਾਂ ਨੂੰ ਕੋਢਿਓਂ ਲੈ ਕੇ ਖਤਮ ਕਰਨਾ ਚਾਹੁੰਦੀ ਆ, ਕਿਉਂਕਿ ਗਰੀਬ ਇਹਨਾਂ ਰਹਿਣ ਨਹੀਂ ਦੇਣਾ। ਗਰੀਬ, ਮਜ਼ਦੂਰ, ਕਿਸਾਨ ਸਭ ਨੂੰ ਖਤਮ ਕਰਨਾ ਚਾਹੁੰਦੀ ਆ ਔਰ ਰਾਮ ਰਾਜ ਦੀਆਂ ਗੱਲਾਂ ਕਰਦੇ ਆ। ਔਰ ਜਿਹੜਾ ਗਰੀਬਾਂ ਦਾ ਜਿਹੜੀ ਰੋਟੀ ਰੋਜੀ ਆ ਮਨਰੇਗਾ ਦੇ ਨਾਲ ਸੌ ਦਿਨ ਦੀ ਦਿਹਾੜੀ ਲਾ ਕੇ ਚੱਲਦੀ ਆ, ਉਹਨੂੰ ਬਿਲਕੁਲ ਹੀ ਇਹ ਖਤਮ ਕਰਕੇ, ਕਿਉਂਕਿ ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਲਿਖਿਆ ਹੋਇਆ ਸੰਵਿਧਾਨ ਨੂੰ ਵੀ ਬੀਜੇਪੀ ਖਤਮ ਕਰਨਾ ਚਾਹੁੰਦੀ ਹੈ। ਇਹ ਗਰੀਬਾਂ ਦੇ ਪੂਰੇ ਹੱਕ ਖੋਹਣਾ ਚਾਹੁੰਦੀ ਆ। ਇਸ ਕਾਰਨ ਪੰਜਾਬ ਦੇ ਅੰਦਰ ਪੂਰੇ ਆਮ ਆਦਮੀ ਪਾਰਟੀ ਹਰ ਜਗ੍ਹਾ, ਹਰ ਜ਼ਿਲ੍ਹੇ 'ਚ, ਹਰ ਜ਼ੋਨ ਦੇ ਵਿੱਚ ਰੋਸ ਪ੍ਰਦਰਸ਼ਨ ਕਰ ਰਹੀ ਹੈ, ਧਰਨੇ ਦਿੱਤੇ ਜਾ ਰਹੇ ਆ।